ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਇਸ ਤਰ੍ਹਾਂ ਨੋਟ ਕਰੋ ਜੀ, ਫਾਈਲ ਨੰਬਰ 773, ਨਾਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਸ਼ਹਿਰ ਅਬੋਹਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਹਾਈਟ 5 ਫੁੱਟ 6 ਇੰਚ, ਜਨਮ 11 ਸਤੰਬਰ 1999, ਪੜ੍ਹਾਈ 10 ਪਾਸ, ਕੰਮ ਕੁੜੀ ਘਰੇਲੂ ਕੰਮ ਕਾਰ ਅਤੇ ਘਰ ਸੰਭਾਲਣ ਵਾਲੀ ਕੁੜੀ ਹੈ ਜੀ। ਕੁੜੀ ਸਿਲਾਈ ਦਾ ਵੀ ਕੰਮ ਕਰ ਲੈਂਦੀ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਥੋੜ੍ਹੀ ਬਹੁਤ ਕਰ ਲੈਂਦੇ ਨੇ, ਮਾਤਾ ਘਰ ਦਾ ਕੰਮ, ਭਰਾ ਦੋ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਸਮਝਦਾਰ ਹੋਵੇ, ਨਸ਼ਾ ਕੋਈ ਨਾ ਕਰਦਾ ਹੋਵੇ ਜੀ। ਜ਼ਮੀਨ 5 ਤੋਂ 6 ਕਿੱਲਿਆਂ ਤੱਕ ਆਉਂਦੇ ਹੋਣ, ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 774, ਨਾਮ ਕੌਰ, ਜ਼ਿਲ੍ਹਾ ਰੂਪਨਗਰ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 4 ਇੰਚ, ਉਮਰ 23 ਸਾਲ, ਪੜ੍ਹਾਈ BSc nursing, ਕੁੜੀ ਪ੍ਰਾਈਵੇਟ ਜੋਬ ਤੇ ਹੈ। ਇੱਕ ਭੈਣ ਮੈਰਿਡ, ਭਰਾ ਇੱਕ ਅਨਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਡਰਿੰਕ ਵਗੈਰਾ ਨਾ ਕਰਦਾ ਹੋਵੇ, ਜੱਟ ਸਿੱਖ ਕਾਸਟ ਹੋਵੇ, ਪੱਗ ਬੰਨ੍ਹਦਾ ਹੋਵੇ ਤਾਂ ਠੀਕ ਹੈ, ਨਹੀਂ ਤਾਂ ਹੇਅਰ ਕੱਟ ਹੋਵੇ, ਪਰ ਕੰਮ ਕਾਰ ਵਧੀਆ ਕਰਦਾ ਹੋਵੇ, ਜ਼ਮੀਨ ਘੱਟੋ ਘੱਟ ਜ਼ਰੂਰ ਆਉਂਦੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਥੱਲੇ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 775, ਨਾਮ ਅਮਰਦੀਪ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਬਰਾੜ, ਹਾਈਟ 5 ਫੁੱਟ 6 ਇੰਚ, ਜਨਮ ਦਸੰਬਰ 2000, ਕੋਰਸ ਕੋਸਮੈਟੋਲੋਜੀ, ਪਿਤਾ ਜੀ ਫਾਰਮਰ, ਮਾਤਾ ਜੀ ਹਾਊਸ ਵਾਈਫ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਮੁੰਡੇ ਦੀ ਪੜ੍ਹਾਈ ਵਧੀਆ ਕਰੀ ਹੋਵੇ, ਘੱਟੋ ਘੱਟ BA, ਜ਼ਮੀਨ 5 ਤੋਂ 10 ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਵਿਆਹ ਵਧੀਆ ਕਰਨਾ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 776, ਨਾਮ ਕੌਰ, 1 ਸਾਲ divorce ਹੈ ਜੀ ਲੜਕੀ, ਜ਼ਿਲ੍ਹਾ ਲੁਧਿਆਣਾ, ਕਾਸਟ ਛਿੰਬੀ ਦਰਜੀ, ਗੋਤ ਔਲਖ, ਹਾਈਟ 5 ਫੁੱਟ 3 ਇੰਚ, ਜਨਮ 5 ਫਰਵਰੀ 1997, ਪੜ੍ਹਾਈ BBA ਪਾਸ, ਪਿਤਾ ਜੀ ਟੇਲਰ ਵਜੋਂ ਕੰਮ ਕਰਦੇ ਨੇ, ਮਾਤਾ ਜੀ ਹਾਊਸ ਵਾਈਫ, ਭਰਾ ਇੱਕ ਮੈਰਿਡ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਜੋਬ ਕਰਦਾ ਹੋਵੇ ਵਧੀਆ ਅਤੇ ਤਨਖਾਹ ਵਧੀਆ ਹੋਵੇ ਜੀ। ਕਾਸਟ ਛਿੰਬੀ ਹੋਣ ਜਾਂ ਫਿਰ ਜੱਟ ਸਿੱਖ ਕਾਸਟ ਤੋਂ ਵੀ ਸੰਪਰਕ ਕਰ ਸਕਦੇ ਨੇ ਜੀ। ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਪਰਿਵਾਰ ਦਾ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।